Patiala ਪੁਲਿਸ ਵੱਲੋਂ ਅੱਜ ਮਿਸ਼ਨ ਸੰਪਰਕ ਤਹਿਤ ਇੱਕ ਪ੍ਰੋਗਰਾਮ ਉਲੀਕਿਆ ਗਿਆ, ਜਿਸ ਵਿੱਚ ਮੁੱਖ ਮਹਿਮਾਨ ਡੀਆਈਜੀ ਪਟਿਆਲਾ ਰੇਂਜ ਮਨਦੀਪ ਸਿੰਘ ਸੰਧੂ ਅਤੇ ਐਸਐਸਪੀ ਪਟਿਆਲਾ ਡਾਕਟਰ ਨਾਨਕ ਸਿੰਘ ਪੁੱਜੇ ਨੇ। ਇਸ ਮੌਕੇ ਡੀਆਈਜੀ ਮਨਦੀਪ ਸਿੰਘ ਸੰਧੂ ਨੇ ਕਿਹਾ ਹੈ ਕਿ ਮੁੱਖ ਮੰਤਰੀ ਭਗਵੰਤ ਮਾਨ ਜੀ ਦੇ ਦਿਸ਼ਾ ਨਿਰਦੇਸ਼ਾਂ ਤਹਿਤ ਮਿਸ਼ਨ ਸੰਪਰਕ ਪ੍ਰੋਗਰਾਮ ਉਲੀਕਿਆ ਗਿਆ, ਜਿਸ ਦੇ ਵਿੱਚ ਵੱਖ-ਵੱਖ ਮੁਹੱਲਿਆਂ ਤੇ ਪਿੰਡਾਂ ਦੇ ਕਮੇਟੀਆਂ ਦੇ ਅਹੁਦੇਦਾਰ ਸ਼ਾਮਿਲ ਹੋਏ ਨੇ।
ਪ੍ਰੋਜੈਕਟ ਸੰਪਰਕ ਦੇ ਤਹਿਤ ਇੱਕ ਸਾਰੇ ਪੰਜਾਬ 'ਚ ਹੀ ਇਹ ਪਬਲਿਕ ਮਿਲਣੀ ਪ੍ਰੋਗਰਾਮ ਕਹਿ ਸਕਦੇ ਹਾਂ, ਜਿਹਦੇ ਵਿੱਚ ਵਾਰਡ ਕਮੇਟੀਆਂ ਤੇ ਮੁਹੱਲਾ ਕਮੇਟੀਆਂ, ਉਹਨਾਂ ਨਾਲ ਉਹਨਾਂ ਦੀ ਜਾ ਕੇ ਸੀਨੀਅਰ ਆਫਸਰਸ ਹੈ, ਉਹ ਜਾ ਕੇ ਗੱਲਬਾਤ ਕਰਨ ਤੇ ਉੱਥੋਂ ਜਿਹੜੇ ਕਹਿੰਦੇ ਆ ਜਿਹੜੀ ਫ੍ਰੀ ਤੇ ਓਨੈਸਟ ਡਿਸਕਸ਼ਨ ਹੋਵੇ, ਜਿਹਦੇ ਵਿੱਚ ਜਿਹੜੀਆਂ ਉਹਨਾਂ ਦੇ ਕੋਈ ਮਾਮਲੇ ਜਿਹੜੇ ਉਠਾਉਣਗੇ, ਜਿਨ੍ਹਾਂ ਨੂੰ ਪੁਲਿਸ ਨੂੰ ਆਪਦੇ ਉਸ ਢੰਗ ਨਾਲ ਵਰਕਿੰਗ ਨੂੰ ਇੰਪਰੂਵ ਕੀਤਾ ਜਾਵੇ ਤੇ ਪੁਲਿਸ ਵੱਲੋਂ ਲੋਕਾਂ ਦੇ ਸਹਿਯੋਗ ਡਿਮਾਂਡ ਕੀਤਾ ਜਾਊਗਾ ਵੀ ਡਰੱਗਸ ਦੇ ਲਈ, ਕ੍ਰਾਈਮ ਦੇ ਅਗੇਂਸਟ ਰਲ ਕੇ ਕੋਈ ਵੀ ਜਿਹੜਾ ਕ੍ਰਾਈਮ ਨੂੰ ਹੈ ਉਹ ਪੁਲਿਸ ਦੇ ਸਹਿਯੋਗ ਬਿਨਾਂ ਅਸੀਂ ਜਿਹੜਾ ਨਹੀਂ ਖਤਮ ਕਰ ਸਕਦੇ। ਇਹਨੂੰ ਇਹ ਕਹਿ ਸਕਦੇ ਹਾਂ ਵੀ ਜਿਹੜੀ ਹੈਂਡ ਹੋਲਡਿੰਗ ਪਬਲਿਕ ਤੇ ਪੁਲਿਸ ਰਲ ਕੇ ਜਿਹੜੀ ਕ੍ਰਾਈਮ ਨੂੰ ਕੰਟਰੋਲ ਕਰਨ ਲਈ, ਕ੍ਰਾਈਮ ਨੂੰ ਠੱਲ੍ਹ ਪਾਉਣ ਲਈ ਤੇ ਡਰੱਗਸ ਦੇ ਅਗੇਂਸਟ ਇੱਕ ਮੁਹਿੰਮ ਜਿਹੜੀ ਪਹਿਲਾਂ ਹੀ ਬੜੇ ਵਧੀਆ ਢੰਗ ਨਾਲ ਚੱਲ ਰਹੀ ਹੈ, ਉਹਨੂੰ ਹੋਰ ਹੀ ਕਾਰਗਰ ਢੰਗ ਨਾਲ ਅਸੀਂ ਚਲਾਵਾਂਗੇ। ਇਹਦੇ 'ਚ ਮੈਂ ਅੱਜ ਕਿਉਂਕਿ ਡਿਸਟ੍ਰਿਕਟ ਪਟਿਆਲੇ 'ਚ ਅੱਜ ਮੁਹਿੰਮ ਲਾਂਚ ਹੋ ਰਹੀ ਹੈ, ਸਪੈਸ਼ਲੀ ਜਿਹੜੇ ਐਸਐਸਪੀ ਨਾਨਕ ਸਿੰਘ ਹੋਣਾਂ ਨੂੰ ਇਸ ਗੱਲ ਦੀ ਮੁਬਾਰਕਬਾਦ ਦਿੰਦਾ। ਅੱਜ ਇਹਨਾਂ ਨੇ ਸਾਰੇ ਆਫਸਰਸ ਵੀ ਇੱਥੇ ਬੁਲਾਏ ਹੋਏ ਆ ਤਾਂ ਕਿ ਇੱਥੋਂ ਗਾਂਹ ਲੈ ਕੇ ਇਹ ਰੈਗੂਲਰ ਇੱਕ ਮਹੀਨਾ ਇਹ ਚੱਲੂਗਾ ਸਾਰਾ ਪ੍ਰੋਜੈਕਟ। ਤੇ ਇਹ ਹਾਂਜੀ ਹਾਂ, ਪਟਿਆਲਾ ਰੇਂਜ ਦੇ ਵਿੱਚ ਵੀ ਬਰਨਾਲੇ ਬਾਈ ਇਲੈਕਸ਼ਨ ਆ, ਉਸ ਨੂੰ ਛੱਡ ਕੇ ਤੇ ਤਕਰੀਬਨ ਉਹਨੂੰ ਜਿਵੇਂ ਲੈ ਲਓ ਵੀ ਸੰਗਰੂਰ, ਮਲੇਰਕੋਟਲਾ, ਬਾਕੀ ਸਾਰੇ ਪੰਜਾਬ ਵਾਂਗੂ ਅਸੀਂ ਇਹ ਜਿਹੜੀ ਪਬਲਿਕ ਮਿਲਣੀ ਤੇ ਪ੍ਰੋਜੈਕਟ ਸੰਪਰਕ ਦੇ ਤਹਿਤ ਇਹਨੂੰ ਅਸੀਂ ਕਰਾਂਗੇ। 148 ਜਿਹੜੀਆਂ, 184 ਜਿਹੜੀਆਂ ਵਾਰਡ ਕਮੇਟੀਜ਼ ਹੈ ਤੇ 47 ਹੈ ਜਿਹੜੀਆਂ ਮੁਹੱਲਾ ਕਮੇਟੀਜ਼ ਹੈ, ਜਿਨ੍ਹਾਂ ਦੀ ਅੱਜ ਇੱਥੇ ਮੀਟਿੰਗ ਕਾਲ ਕੀਤੀ। ਨਹੀਂ ਨਹੀਂ, ਜਿਹੜੀਆਂ ਕਮੇਟੀਜ਼ ਆ ਉਹ ਆਲਰੇਡੀ ਪਿੰਡਾਂ 'ਚ ਵੀ ਬਣੀਆਂ ਹੋਈਆਂ। ਉਹਦੇ ਵਿੱਚ ਅੱਜ ਕਿਉਂਕਿ ਇਹ ਜਿਹੜਾ ਤੁਹਾਨੂੰ ਦੱਸਿਆ ਪਟਿਆਲੇ ਦੇ ਵਿੱਚ ਫਾਰਮਲੀ ਇਹਨੂੰ ਲਾਂਚ ਕੀਤਾ ਜਾ ਰਿਹਾ ਪ੍ਰੋਜੈਕਟ ਨੂੰ, ਤੇ ਇਸ ਕਰਕੇ ਸ਼ੁਰੂਆਤ ਹੈ ਜਿਹੜੀ ਇੱਥੋਂ ਕੀਤੀ ਹੈ। ਇਹ ਅੱਜ ਇੱਕ ਵੱਡੇ ਲੈਵਲ ਤੇ ਮੀਟਿੰਗ ਹੈ। ਸਾਡਾ ਮਕਸਦ ਹੈ ਵੀ to fan out in cities, ਮੁਹੱਲਾ, ਅਸੀਂ ਮੁਹੱਲਿਆਂ ਦੇ ਵਿੱਚ ਜਾ ਜਾ ਕੇ ਵੀ ਇਹਨਾਂ ਦੀਆਂ ਰੈਗੂਲਰ ਸਾਰੀਆਂ ਮੀਟਿੰਗਾਂ ਪਿੰਡਾਂ ਦੇ ਵਿੱਚ, ਪਿੰਡ ਲੈਵਲ ਤੇ ਤੇ ਵਾਰਡ ਲੈਵਲ ਤੇ ਵੀ ਜਾ ਕੇ ਸ਼ਹਿਰਾਂ ਦੇ ਵਿੱਚ ਵੀ ਇਹ ਸਾਰੀ ਪ੍ਰੋਜੈਕਟ ਹੈ, ਇਹਦੇ ਮੁਤਾਬਕ ਮੀਟਿੰਗ ਕੀਤੀ ਜਾਵੇ। ਨਹੀਂ, ਸਾਰੇ ਪੰਜਾਬ 'ਚ ਹੋ ਚੁੱਕੀ ਹੈ ਜੀ ਰਾਦਰ, ਤੇ ਅੱਜ ਪਟਿਆਲਾ ਡਿਸਟ੍ਰਿਕਟ ਦੇ ਵਿੱਚ ਹੈ ਜਿਹੜੀ ਇੱਥੋਂ ਸ਼ੁਰੂਆਤ ਹੋਈ। Thank you.